ਜਿਉਂ-ਜਿਉਂ PUNJAB 'ਚ ਲੋਕ ਸਭਾ ਚੋਣਾਂ ਨੇੜੇ ਆ ਰਹੀਆਂ ਨੇ, ਤਿਉਂ-ਤਿਉਂ ਪਾਰਟੀਆਂ ਵੱਲੋਂ ਪ੍ਰਚਾਰ ਤੇਜ਼ ਹੁੰਦਾ ਦਿਖਾਈ ਦੇ ਰਿਹਾ ਹੈ। ਵੋਟਰਾਂ ਨੂੰ ਲੁਭਾਉਣ ਦੇ ਲਈ ਕਾਂਗਰਸ, ਬੀਜੇਪੀ ਅਤੇ ਆਮ ਆਦਮੀ ਪਾਰਟੀ ਦੇ ਦਿੱਗਜ ਨੇਤਾ PUNJAB ਫੇਰੀ ਤੇ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਨੇਤਾ ਯੋਗਿੰਦਰ ਯਾਦਵ 24 ਅਪ੍ਰੈਲ ਤੋਂ 27 ਅਪ੍ਰੈਲ ਤੱਕ PUNJAB ਦੇ ਵੱਖ-ਵੱਖ ਲੋਕ ਸਭਾ ਹਲਕਿਆਂ 'ਚ ਚੋਣ ਪ੍ਰਚਾਰ ਕਰਨਗੇ। ਯੋਗਿੰਦਰ ਯਾਦਵ PUNJAB ਦੇ ਪਠਾਨਕੋਟ, ਹੁਸ਼ਿਆਰਪੁਰ, ਬਠਿੰਡਾ, ਕੋਟਕਪੂਰਾ, ਮੋਗਾ, ਪਟਿਆਲਾ, ਮੋਹਾਲੀ ਸਮੇਤ ਹੋਰ ਸ਼ਹਿਰਾਂ 'ਚ ਚੋਣ ਪ੍ਰਚਾਰ ਕਰਨਗੇ। ਦੂਜੇ ਪਾਸੇ ਬੀਜੇਪੀ ਦੇ ਪੀਐਮ ਅਹੁਦੇ ਦੇ ਉਮੀਦਵਾਰ ਨਰਿੰਦਰ ਮੋਦੀ 25 ਅਪ੍ਰੈਲ ਨੂੰ PUNJAB ਦੇ ਪਠਾਨਕੋਟ, ਹੁਸ਼ਿਆਰਪੁਰ, ਲੁਧਿਆਣਾ, ਬਠਿੰਡਾ ਤੇ ਅੰਮ੍ਰਿਤਸਰ ਵਿਖੇ ਚੋਣ ਪ੍ਰਚਾਰ ਕਰਨਗੇ। ਇਸ ਦੇ ਨਾਲ ਹੀ ਕਾਂਗਰਸ ਦੇ ਉਪ ਪ੍ਰਧਾਨ ਤੇ ਅਮੇਠੀ ਤੋਂ ਉਮੀਦਵਾਰ ਰਾਹੁਲ ਗਾਂਧੀ ਦੇ ਵੀ 26 ਅਪ੍ਰੈਲ ਨੂੰ PUNJAB 'ਚ ਆਉਣ ਦੀਆਂ ਕਿਆਸਰਾਈਆਂ ਨੇ। PUNJAB ਵਿੱਚ 30 ਅਪ੍ਰੈਲ ਨੂੰ ਲੋਕ ਸਭਾ ਚੋਣਾਂ ਹੋਣਗੀਆਂ, ਜਿਸ ਨੂੰ ਲੈ ਕੇ ਸਿਆਸੀ ਅਖਾੜਾ ਪੂਰੀ ਤਰ੍ਹਾਂ ਭਖਿਆ ਹੋਇਆ ਹੈ।
PUNJAB ਦੇ ਵਿੱਚ 30 ਅਪ੍ਰੈਲ ਨੂੰ ਚੋਣਾਂ ਹੋਣ ਜਾ ਰਹੀਆਂ ਨੇ ਤੇ ਇਸੇ ਦੇ ਮੱਦੇਨਜ਼ਰ ਸ਼ਾਹੀ ਸ਼ਹਿਰ ਪਟਿਆਲਾ ਦੇ ਵਿੱਚ ਆਮ ਆਦਮੀ ਪਾਰਟੀ, ਕਾਂਗਰਸ ਪਾਰਟੀ ਅਤੇ ਅਕਾਲੀ ਦਲ ਦੇ ਉਮੀਦਵਾਰਾਂ ਦੇ ਨਾਲ-ਨਾਲ ਉਮੀਦਵਾਰਾਂ ਦੇ ਪਰਿਵਾਰ ਵੀ ਜ਼ੋਰਾਂ ਸ਼ੋਰਾਂ ਤੇ ਪ੍ਰਚਾਰ ਕਰ ਰਹੇ ਨੇ।
फैमिली मेंबर्स जो हमारे हैं, महारानी साहब ने डिवाइड कर दिया, 9 सेगमेंट्स हैं। तो जैसे जीजा जी गुरपाल और मैं पटियाला 2 संभाल रहे हैं, हमने दोनों ब्लॉक्स डिवाइड कर लिए हैं।
ਅਸੀਂ ਡੋਰ ਟੂ ਡੋਰ ਕੈਂਪੇਨ ਕਰ ਰਹੇ ਹਾਂ ਇੱਥੇ ਪਟਿਆਲੇ ਸ਼ਹਿਰ ਦੇ ਵਿੱਚ। ਸਾਨੂੰ ਤਕਰੀਬਨ 15-20 ਦਿਨ ਹੋ ਗਏ, ਅਸੀਂ ਹਰ ਰੋਜ਼ ਡੋਰ ਟੂ ਡੋਰ ਜਾਂਦੇ ਹਾਂ ਤੇ ਸਾਨੂੰ ਰਿਸਪਾਂਸ ਬਹੁਤ ਹੀ ਵਧੀਆ ਮਿਲ ਰਿਹਾ ਹੈ। ਹੁਣ ਅੱਜ ਵੀ ਜਿਵੇਂ ਅਸੀਂ ਵਾਰਡ ਨੰਬਰ 2 ਦਰਸ਼ਨਾ ਕਾਲੋਨੀ ਦੇ ਵਿੱਚ ਕਰ ਰਹੇ ਹਾਂ ਡੋਰ ਟੂ ਡੋਰ।
गांव हमें बल्कि डर लगता था कि गांव में ज़्यादा हमारा नाम नहीं पहुंचा, ज़्यादा आम आदमी पार्टी का नहीं नाम गया, लेकिन हम गांवों में अभी निकले हुए हैं, ज़्यादा गांवों में चल रहे हैं, लेकिन हम देख के हैरान हो रहे हैं कि हमें इतना अच्छा रिस्पांस गांवों से मिल रहा है।
ਚੰਡੀਗੜ੍ਹ ਬਾਲ ਨਿਕੇਤਨ ਸਰੀਰਕ ਸ਼ੋਸ਼ਣ ਮਾਮਲੇ 'ਚ ਪੁਲਿਸ ਨੇ ਆਰੋਪੀ ਮਨੀਸ਼ ਅਰੋੜਾ ਨੂੰ ਗ੍ਰਿਫਤਾਰ ਕਰ ਲਿਆ ਹੈ। ਇਹ ਆਰੋਪੀ 3 ਦਿਨਾਂ ਤੋਂ ਫਰਾਰ ਸੀ।
ये कैसे हो गया, क्यों हो गया, just a wonder to me today also. I don't think कि ये होगा, करेक्ट भी होगा, क्योंकि जो मैनेजर है, I know him for the last, I think जब 4-5 साल इसको हो गए हैं और हमें आज तक कभी इसकी कोई डिफिकल्टी, कोई कंप्लेंट तक नहीं आई और ये क्यों हो गया है आज, I don't know, I don't know. Maybe एक वो जरूर ये मेरे को कहा करता कि जी ये लड़कियों को सर हैंडल करना बहुत मुश्किल है।
ਬਾਲ ਨਿਕੇਤਨ ਦੀ ਸੈਕਟਰੀ ਨੇ ਕਿਹਾ ਕਿ ਛੇੜਛਾੜ ਦੀ FIR ਤੋਂ ਪਹਿਲਾਂ ਕਿਸੇ ਵੀ ਤਰ੍ਹਾਂ ਦੀ ਕੰਪਲੇਂਟ ਨਹੀਂ ਆਈ ਸੀ। ਮਨੀਸ਼ ਨੂੰ ਉਹਨਾਂ ਨੇ ਇੱਕ ਕੰਮਕਾਜੀ ਤੇ ਸਖਤ ਬੰਦਾ ਦੱਸਿਆ। ਬਾਲ ਨਿਕੇਤਨ ਦੇ ਸੁਪਰਵਾਈਜ਼ਰ ਤੇ ਕੇਅਰਟੇਕਰ ਮਨੀਸ਼ ਕੁਮਾਰ ਨੂੰ ਅੱਜ ਅਰੈਸਟ ਕਰ ਲਿਆ ਗਿਆ, ਲੇਕਿਨ ਉਹਨਾਂ ਤੇ ਲੱਗੇ ਇਲਜ਼ਾਮਾਂ ਤੋਂ ਹਰ ਕੋਈ ਹੈਰਾਨ ਹੈ। ਬਾਲ ਨਿਕੇਤਨ ਦੀ ਸੈਕਟਰੀ ਨੇ ਵੀ ਕੁੜੀਆਂ ਵੱਲੋਂ ਕਿਸੇ ਤਰ੍ਹਾਂ ਦੀ ਕੋਈ ਵੀ ਸ਼ਿਕਾਇਤ ਨਾ ਆਉਣ ਦੀ ਗੱਲ ਕਹੀ।
So they started the inquiry. ना उसकी मेरे को कोई रिपोर्ट आज तक आई है।
ना किसी बच्चे ने कंप्लेन किया है, ना किसी पेरेंट ने कंप्लेन किया। On what basis am I supposed to take any action? I have an official dealing with him. He is respectful. From the work point of view, he is efficient. I can't vouch for somebody. Why should I give an opinion on what I find officially? I have no problem.
ਜਿੱਥੇ ਬਾਲ ਨਿਕੇਤਨ ਦੇ ਸਟਾਫ ਨੂੰ ਇਹੋ ਜਿਹੀ ਕਿਸੇ ਵੀ ਘਟਨਾ ਬਾਰੇ ਭਨਕ ਵੀ ਨਹੀਂ ਪਈ, ਉੱਥੇ ਹੀ ਮਨੀਸ਼ ਦਾ ਕਹਿਣਾ ਹੈ ਕਿ ਉਹਨੂੰ ਇਸ ਵਿੱਚ ਫਸਾਇਆ ਜਾ ਰਿਹਾ ਹੈ, ਲੇਕਿਨ ਸੱਚ ਕੀ ਹੈ ਇਹ ਤਾਂ ਤਫਤੀਸ਼ ਤੋਂ ਬਾਅਦ ਹੀ ਪਤਾ ਚੱਲੇਗਾ।
ਸੁਪਰੀਮ ਕੋਰਟ ਸਰਕਾਰੀ ਇਸ਼ਤਿਹਾਰਾਂ ਬਾਰੇ ਦਿਸ਼ਾ ਨਿਰਦੇਸ਼ ਜਾਰੀ ਕਰਨ ਜਾ ਰਹੀ ਹੈ, ਜਿਸ ਦੇ ਲਈ ਤਿੰਨ ਮੈਂਬਰੀ ਕਮੇਟੀ ਦਾ ਗਠਨ ਕੀਤਾ ਗਿਆ ਹੈ। ਸੁਪਰੀਮ ਕੋਰਟ 'ਚ ਦੋ ਜਨਹਿਤ ਅਰਜ਼ੀਆਂ 2003 ਅਤੇ 4 'ਚ ਦਾਖਲ ਕੀਤੀਆਂ ਗਈਆਂ ਸਨ, ਜਿਸ 'ਚ ਕਿਹਾ ਗਿਆ ਸੀ ਕਿ ਸੱਤਾ 'ਚ ਰਹਿਣ ਵਾਲੀ ਪਾਰਟੀ ਸਰਕਾਰੀ ਇਸ਼ਤਿਹਾਰ 'ਚ ਆਪਣੇ ਨੇਤਾਵਾਂ ਦੀਆਂ ਤਸਵੀਰਾਂ ਦੀ ਵਰਤੋਂ ਕਰਦੀ ਹੈ ਤੇ ਵਿਕਾਸ ਲਈ ਕੀਤੇ ਗਏ ਕੰਮਾਂ ਨੂੰ ਵਧਾ ਚੜ੍ਹਾ ਕੇ ਦੱਸਣ ਦੇ ਦਾਅਵੇ ਕਰਦੇ ਨੇ, ਤਾਂ ਜੋ ਉਹਨਾਂ ਨੂੰ ਚੋਣਾਂ 'ਚ ਫਾਇਦਾ ਮਿਲ ਸਕੇ, ਜਿਸ ਨੂੰ ਲੈ ਕੇ ਅੱਜ ਸੁਪਰੀਮ ਕੋਰਟ ਨੇ ਦਿਸ਼ਾ ਨਿਰਦੇਸ਼ ਜਾਰੀ ਕੀਤੇ ਨੇ। ਇਹ ਤਿੰਨ ਮੈਂਬਰੀ ਕਮੇਟੀ 3 ਮਹੀਨਿਆਂ ਦੇ ਅੰਦਰ ਆਪਣੀ ਰਿਪੋਰਟ ਸੁਪਰੀਮ ਕੋਰਟ ਕੋਲ ਪੇਸ਼ ਕਰੇਗੀ।